ਹੋਲਾ ਮਹੱਲਾ ਤਿਉਹਾਰ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਡਿਪਟੀ ਕਮਿਸ਼ਨਰ ਰੂਪਨਗਰ ਸ਼੍ਰੀ ਹਿਮਾਂਸ਼ੂ ਜੈਨ ਅਤੇ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਵਾਰ ਹੋਲਾ ਮਹੱਲਾ ਗ੍ਰੀਨ ਤੇ ਕਲੀਨ ਮਨਾਉਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਮੇਲਾ ਖੇਤਰ ਦੇ ਕੋਨੇ-ਕੋਨੇ ਵਿੱਚ ਰੋਸ਼ਨੀ ਦੇ ਪ੍ਰਬੰਧ ਹੋਣਗੇ ਤੇ ਹਰ ਇਸ ਤੋਂ ਇਲਾਵਾ ਟ੍ਰੈਫਿਕ ਦੀ ਸੁਚਾਰੂ ਵਿਵਸਥਾ ਵੀ ਕੀਤੀ ਗਈ ਹੈ ਅਤੇ ਹੋਲਾ ਮਹੱਲਾ ਖੇਤਰ ਵਿੱਚ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਹੋਲਾ ਮਹੱਲਾ ਪ੍ਰਬੰਧਾਂ ਸੰਬੰਧੀ ਦੂਜੀ ਰਿਵਿਊ ਮੀਟਿੰਗ ਕਰਨ ਉਪਰੰਤ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਸਮੁੱਚੇ ਮੇਲਾ ਖੇਤਰ ਦੀ ਕੀਰਤਪੁਰ ਸਾਹਿਬ ਵਿੱਚ ਦੋ ਅਤੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਗਿਆਰਾਂ ਸੈਕਟਰਾਂ ਵਿੱਚ ਵੰਡਿਆ ਗਿਆ ਹੈ ਅਤੇ ਦੋਵੇਂ ਨਗਰਾਂ ਵਿੱਚ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਹਨ, ਜੋ ਚੌਵੀ ਘੰਟੇ ਕਾਰਜਸ਼ੀਲ ਹੋਣਗੇ। ਇਸ ਤੋਂ ਇਲਾਵਾ ਸ਼ਿਕਾਇਤ, ਸਹੂਲਤ, ਸਹਾਇਤਾ ਲਈ ਇੱਕ ਵੱਖਰਾ ਹੈਲਪ ਡੈਸਕ ਸਥਾਪਿਤ ਕੀਤਾ ਜਾਵੇਗਾ। ਸਾਰੇ ਸੈਕਟਰਾਂ ਵਿੱਚ ਸਬ ਕੰਟਰੋਲ ਰੂਮ ਬਣਾਏ ਜਾਣਗੇ, ਜਿਨ੍ਹਾਂ ਦੇ ਇੰਚਾਰਜ ਅਧਿਕਾਰੀ ਹੋਣਗੇ। ਹਰ ਸੈਕਟਰ ਵਿੱਚ ਸਿਹਤ ਸਹੂਲਤਾਂ, ਸਫਾਈ ਦੀ ਸੁਚਾਰੂ ਵਿਵਸਥਾ ਵੀ ਹੋਵੇਗੀ। ਉਹਨਾਂ ਦੱਸਿਆ ਕਿ ਇਸ ਵਾਰ ਹੋਲਾ ਮਹੱਲਾ ਮੌਕੇ ਪਲਾਸਟਿਕ ਤੇ ਸਿੰਗਲ ਯੂਜ਼ ਵਸਤੂਆਂ ਦੀ ਵਰਤੋਂ ਘੱਟ ਕਰਨ ਲਈ ਉਪਰਾਲੇ ਕੀਤੇ ਗਏ ਹਨ। ਤਿੰਨ ਵੱਡੀਆਂ ਐਲਈਡੀ ਸਕਰੀਨਾਂ ਬੱਸ ਅੱਡਾ, ਤਹਿਸੀਲ ਕੰਪਲੈਕਸ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ ਨੇੜੇ ਸਥਾਪਿਤ ਹੋਣਗੀਆਂ, ਜਿੱਥੇ ਹੈਲਪ ਡੈਸਕ ਅਤੇ ਲੋਸਟ ਐਂਡ ਫਾਊਂਡ ਸੈਂਟਰ ਬਣਾਏ ਜਾਣਗੇ। ਇਨ੍ਹਾਂ ਸਕਰੀਨਾਂ ਤੇ ਮੇਲਾ ਖੇਤਰ ਦੀ ਸਮੁੱਚੀ ਜਾਣਕਾਰੀ ਉਪਲਬਧ ਹੋਵੇਗੀ। ਉਹਨਾਂ ਨੇ ਦੱਸਿਆ ਕਿ ਸੜਕਾਂ ਦੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਹੈ। ਸੜਕਾਂ ਤੇ ਲੱਗੀਆਂ ਲਾਈਟਾਂ ਨੂੰ ਸੌ ਪ੍ਰਤੀਸ਼ਤ ਚਾਲੂ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾਉਣ ਲਈ ਮੀਡੀਆ ਦਾ ਸਹਿਯੋਗ ਬੇਹੱਦ ਜ਼ਰੂਰੀ ਹੈ, ਇਸ ਲਈ ਸਾਰੇ ਮੀਡੀਆ ਮੈਂਬਰ ਪ੍ਰਸ਼ਾਸਨ ਨੂੰ ਸਹਿਯੋਗ ਦੇਣ। ਉਹਨਾਂ ਨੇ ਹੋਰ ਦੱਸਿਆ ਕਿ ਹੋਲਾ ਮਹੱਲਾ ਦਾ ਧਾਰਮਿਕ ਮਹੱਤਵ ਹੈ ਤੇ ਇਸ ਦੇ ਲਈ ਬਹੁਤ ਸਾਰੇ ਪਾਬੰਦੀ ਦੇ ਹੁਕਮ ਲਾਗੂ ਕੀਤੇ ਗਏ ਹਨ। ਨਸ਼ੇ ਦੇ ਪਦਾਰਥਾਂ ਦੀ ਵਿਕਰੀ, ਭਿਖਾਰੀਆਂ ਦੇ ਦਾਖਲੇ ਅਤੇ ਸ਼ਰਾਬ ਦੇ ਠੇਕਿਆਂ ਨੂੰ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ ਪੂਜਾ ਸਿਆਲ ਗਰੇਵਾਲ, ਵਧੀਕ ਡਿਪਟੀ ਕਮਿਸ਼ਨਰ ਚੰਦਰਜੋਤੀ ਸਿੰਘ, ਐਸਡੀਐਮ ਸ਼੍ਰੀ ਅਨੰਦਪੁਰ ਸਾਹਿਬ ਜਸਪ੍ਰੀਤ ਸਿੰਘ, ਐਸਡੀਐਮ ਨੰਗਲ ਅਨਮਜੋਤ ਕੌਰ ਅਤੇ ਜ਼ਿਲ੍ਹੇ ਦੇ ਸਮੂਹ ਵੱਖ-ਵੱਖ ਵਿਭਾਗਾਂ ਦੇ ਸੀਨੀਅਰ ਅਧਿਕਾਰੀ ਵੀ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਗੀਅਰਡ ਅਪ ਹੈ। ਮੇਰੇ ਨਾਲ ਐਸਐਸਪੀ ਸਾਹਿਬ ਬੈਠੇ ਨੇ, ਏਡੀਸੀ ਡੀ ਜਿਹੜਾ ਕਿ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਦੇਖ ਰਹੇ ਨੇ, ਮੇਲਾ ਅਫਸਰ ਐਸਡੀਐਮ ਸਾਹਿਬ ਬੈਠੇ ਨੇ। ਸਾਰੇ ਤੁਸੀਂ ਦੇਖਿਆ ਵੱਖ-ਵੱਖ ਮਹਿਕਮਿਆਂ ਤੋਂ ਅਫਸਰ ਆਏ ਹੋਏ ਸੀਗੇ, ਉਹਨਾਂ ਸਾਰਿਆਂ ਦੇ ਨਾਲ ਸਾਡਾ ਕੋਆਰਡੀਨੇਸ਼ਨ ਹੋ ਗਿਆ ਔਰ ਹਰ ਇੱਕ ਨੇ ਆਪਣਾ ਆਪਣਾ ਕੰਮ ਲਗਭਗ ਲਗਭਗ ਅੱਸੀ ਪਚਾਸੀ ਪਰਸੈਂਟ ਪੂਰਾ ਕਰ ਲਿਆ। ਸਾਰਿਆਂ ਨੇ ਲਗਭਗ ਅੱਸੀ ਪਚਾਸੀ ਪਰਸੈਂਟ ਆਪਣਾ ਕੰਮ ਪੂਰਾ ਕਰ ਲਿਆ। ਔਰ ਜਿਵੇਂ ਤੁਸੀਂ ਦੇਖਿਆ, ਅਸੀਂ ਲਗਭਗ ਇੱਥੇ ਘੱਟੋ ਘੱਟ ਨਹੀਂ ਤਾਂ ਮਤਲਬ ਤੀਹ ਤੋਂ ਵੱਧ ਮਹਿਕਮੇ ਇੱਥੇ ਆਏ ਹੋਏ ਸੀ ਜ਼ਿਲ੍ਹਾ ਪੱਧਰ ਤੇ, and everybody has done good work. ਔਰ ਕੁਝ ਕੁਝ ਮਹਿਕਮੇ ਇੱਦਾਂ ਦੇ ਨੇ ਜਿਨ੍ਹਾਂ ਨੇ ਸੌ ਪਰਸੈਂਟ ਤੋਂ ਵੀ ਵੱਧ, ਮਤਲਬ ਆਪਣਾ ਸੌ ਪਰਸੈਂਟ ਕੰਮ ਪੂਰਾ ਮੁਕੰਮਲ ਚਾੜ੍ਹ ਦਿੱਤਾ ਹੈ।
ਔਰ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਐਸਐਸਪੀ ਸਾਹਿਬ ਵੱਲੋਂ ਕਲੀਅਰ ਡਾਇਰੈਕਸ਼ਨਸ ਨੇ, ਲਾਅ ਐਂਡ ਆਰਡਰ ਪੱਖੋਂ ਪੂਰੀ ਜਿਹੜਾ ਹੈਗਾ ਤਿਆਰੀਆਂ ਮੁਕੰਮਲ ਹੈ। ਸਾਰੇ ਜਿੰਨੇ ਜਿੰਨੇ ਪੁਆਇੰਟਸ ਲਾਅ ਐਂਡ ਆਰਡਰ ਨੂੰ ਲੈ ਕੇ ਕਵਰ ਕਰਨੇ ਸੀ, ਅਸੀਂ ਸਾਰੇ ਕਵਰ ਕਰ ਲਏ ਹੈ। ਸੀਸੀਟੀਵੀ ਕੈਮਰੇ ਇੰਸਟਾਲੇਸ਼ਨ ਤੋਂ ਲੈ ਕੇ ਔਰ ਬੈਰੀਕੇਡਿੰਗ ਜਿੱਥੇ ਜਿੱਥੇ ਲੱਗਣੀ ਹੈ, ਰੂਟ ਡਾਈਵਰਜਨ ਜਿੱਥੇ ਹੋਣਾ ਹੈ, ਜਿੱਥੇ ਨਹਿਰਾਂ ਤੇ ਜਿੱਥੇ ਬੈਰੀਕੇਡਿੰਗ ਲੱਗਣੀ ਹੈ, ਪੈਟਰੋਲਿੰਗ ਟੀਮ ਬਣਨੀਆਂ ਨੇ। ਸੈਕਟਰਾਂ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਡਿਵਾਈਡ ਕੀਤਾ ਗਿਆ ਹੈ। ਹਰ ਇੱਕ ਸੈਕਟਰ ਦੇ ਵਿੱਚ ਮੈਡੀਕਲ ਟੀਮ, ਹੈਲਪਲਾਈਨ ਨੰਬਰ, ਬਿਜਲੀ ਦੀ ਟੀਮ, ਹੈਲਥ ਦੀ ਟੀਮ, ਸੈਨੀਟੇਸ਼ਨ ਦੀ ਟੀਮ, ਸਾਫ ਸਫਾਈ ਦੀ ਟੀਮ ਹਰ ਇੱਕ ਸੈਕਟਰ ਦੇ ਵਿੱਚ ਬਿਠਾਈ ਗਈ ਹੈ ਔਰ ਐਂਬੂਲੈਂਸ ਦੇ ਨਾਲ, ਤਾਂ ਕਿ ਕਿਸੇ ਨੂੰ ਵੀ ਮੌਕੇ ਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਮੌਕੇ ਤੇ ਹੀ ਇੱਕ ਲੋਕਲਾਈਜ਼ ਤਰੀਕੇ ਨਾਲ ਹੱਲ ਕੀਤੀ ਜਾ ਸਕੇ। ਸਫਾਈ ਦੇ ਵਿੱਚ ਅਸੀਂ ਵੱਖ-ਵੱਖ ਐਨਜੀਓਜ਼ ਦਾ, ਬਾਬੇ ਜਿਹੜੇ ਜਿਹੜੇ ਇੱਥੇ ਡੇਰਾਜ਼ ਹੈ, ਉਹਨਾਂ ਦਾ ਸਪੋਰਟ ਅਸੀਂ ਲੈ ਰਹੇ ਹਾਂ। ਸਾਡੇ ਨਾਲ ਬਹੁਤ ਸਾਰੀ ਸੰਸਥਾਵਾਂ ਜੁੜ ਰਹੀਆਂ ਨੇ, ਜਿਹੜੀਆਂ ਸਾਡੇ ਨਾਲ ਵੱਖ-ਵੱਖ ਤਰੀਕੇ ਨਾਲ ਸਾਡਾ ਸਹਿਯੋਗ ਕਰ ਰਹੀਆਂ ਨੇ। ਔਰ ਇਸ ਦੇ ਨਾਲ ਹੀ ਅਸੀਂ ਡਾਕਟਰਸ, ਪ੍ਰਾਈਵੇਟ ਡਾਕਟਰਸ ਔਰ ਸਟਾਫ ਨਰਸਿਸ, ਉਹਨਾਂ ਦਾ ਵੀ ਸਹਿਯੋਗ ਅਸੀਂ ਲਿਆ ਹੈ। ਰੈੱਡ ਕਰਾਸ ਸੁਸਾਇਟੀ, ਬਾਕੀ ਹੋਰ ਜਿੰਨੀ ਜਿੰਨੀ ਲਾਇਨ ਸੁਸਾਇਟੀ ਔਰ ਰੋਟਰੀ ਕਲੱਬ, ਇਹਨਾਂ ਦਾ ਵੀ ਸਹਿਯੋਗ ਅਸੀਂ ਲੈ ਰਹੇ ਹਾਂ, ਉਹਨਾਂ ਨੂੰ ਵੀ ਕਹਿ ਰਹੇ ਹਾਂ। ਔਰ ਸਾਡਾ ਮੇਨ ਮਕਸਦ ਇਹ ਹੈ ਵੀ ਲਾਅ ਐਂਡ ਆਰਡਰ ਬਿਲਕੁਲ ਮੁਕੰਮਲ ਹੋਏਗਾ, ਬਾਕੀ ਐਸਐਸਪੀ ਸਾਹਿਬ ਡਿਟੇਲ ਦੇ ਵਿੱਚ ਦੱਸ ਦੇਣਗੇ। ਔਰ ਦੂਜਾ, ਬਿਲਕੁਲ ਕਲੀਨ ਐਂਡ ਗਰੀਨ ਜਿਹੜਾ ਹੈਗਾ ਸਾਡਾ ਫੈਸਟੀਵਲ ਜਾਏਗਾ। ਔਰ ਇਹਦੇ ਵਿੱਚ ਸਾਡਾ ਮੇਨ ਹੈ ਕਿ ਔਰ ਨੋ ਬੈਗਿੰਗ ਦੇ ਆਰਡਰ ਦਿੱਤੇ ਹੈ ਕਿ ਕੋਈ ਵੀ ਬੱਚਾ ਜਾਂ ਕੋਈ ਵੀ ਇੱਥੇ ਬੈਗਿੰਗ ਔਰ ਭਿੱਖ ਜਿਹੜੀ ਹੈ ਸੜਕ ਤੇ ਮੰਗਦਾ ਹੋਇਆ ਪਾਇਆ ਗਿਆ, ਉਹਨੂੰ ਨਾਲ ਦੀ ਨਾਲ ਹੀ ਬੱਚਿਆਂ ਨੂੰ ਜਸਟਿਸ ਹੋਮ ਤੇ ਜਿਹੜੇ ਬੜੇ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਅਸੀਂ ਮਤਲਬ we will be sending them to jails। ਔਰ ਇਸ ਦੇ ਨਾਲ ਨਾਲ ਹੀ ਐਂਟੀ ਇਨਕਰੋਚਮੈਂਟ ਵਾਸਤੇ ਆਰਡਰ ਪਾਸ ਕਰ ਦਿੱਤੇ ਗਏ ਹੈ, ਨੋ ਵਹੀਕਲ ਜ਼ੋਨ ਡਿਕਲੇਅਰ ਕਰ ਦਿੱਤਾ ਗਿਆ ਹੈ। ਤਾਂ ਬਾਕੀ ਸਾਰੇ ਪ੍ਰਬੰਧ ਸਾਡੇ ਮੁਕੰਮਲ ਹੈ, ਜਿਹੜਾ ਕਿ ਮੈਂ ਹੁਣ ਵੇਰਵੇ ਦੇ ਤੁਹਾਨੂੰ ਜਲਦੀ ਦੇ ਦਾਂਗਾ ਔਰ ਤੁਹਾਡੇ ਨਾਲ ਸਾਂਝੇ ਵੀ ਕਰ ਦੂੰਗਾ। ਬਾਕੀ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰ
ਐਂਟੀ ਐਨਕਰੋਚਮੈਂਟ ਤੋਂ ਅਹ, ਕੀ ਭਾਵ ਸਰ ਜਿਹੜਾ ਹੈਗਾ ਵਾ? ਕਿਉਂਕਿ ਹੋਲਾ ਮਹੱਲਾ ਦੇ ਵਿੱਚ ਯੂਜੂਅਲੀ ਪਿਛਲੇ ਤੀਹ ਚਾਲੀ ਸਾਲ ਤੋਂ ਹੋ ਰਿਹਾ ਕਿ ਜਿਹੜੀਆਂ ਦੁਕਾਨਾਂ ਨੇ ਉਹ ਮੇਨ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੱਗਦੀਆਂ ਨੇ, ਕਿਉਂਕਿ ਮੇਲੇ ਦਾ ਸਮਾਂ ਹੁੰਦਾ ਹੈ। ਉਹਨਾਂ ਦੁਕਾਨਾਂ ਨੂੰ ਤੁਸੀਂ ਅਹ, ਪਿੱਛੇ ਕਰਵਾਓਗੇ, ਬੰਦ ਕਰਵਾਓਗੇ ਜਾਂ ਕੀ ਥੋੜਾ?
ਨਹੀਂ, ਅਸੀਂ ਲੱਗਣ ਨਹੀਂ ਦੇਣੀ ਇਸ ਵਾਰ। ਸਾਡਾ ਮੇਨ ਮਕਸਦ ਹੈ ਕਿ ਅਸੀਂ ਜਿਹੜੀ ਦੁਕਾਨਾਂ ਨੇ ਉਹਨਾਂ ਦੀ ਨਾਲ ਦੇ ਨਾਲ ਹੀ ਅਸੀਂ ਚੁਕਾਵਾਂਗੇ, ਤਾਂ ਕਿ ਉੱਥੇ ਟ੍ਰੈਫਿਕ ਕੰਜੈਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਭੀੜ ਭੜਾ ਭੜੱਕਾ ਨਾ ਹੋਵੇ ਔਰ ਮਤਲਬ ਇੱਕ ਸਮੂਥ ਇਵੈਂਟ ਜਿਹੜਾ ਹੈਗਾ ਉਹ ਹੋਵੇ।
ਪਰ ਲੱਗਦਾ ਨਹੀਂ ਸਰ ਕਿ ਜਿੱਥੇ ਹੋਲਾ ਜਿਹੜਾ ਹੈ ਉਹ ਧਾਰਮਿਕ ਸ਼ਰਧਾ ਦਾ ਇੱਕ ਤਿਉਹਾਰ ਹੈ, ਅ, ਲੱਖਾਂ ਕਰੋੜਾਂ ਦਾ ਬਿਜ਼ਨਸ ਵੀ ਇੱਥੇ ਹੁੰਦਾ ਹੈ, ਦੂਰੋਂ ਲੋਕੀ ਪੰਜਾਬ ਤੋਂ, ਹਿਮਾਚਲ, ਹਰਿਆਣੇ ਤੋਂ ਆ ਕੇ ਬਿਜ਼ਨਸ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ ਨੇ, ਉਹਨੂੰ ਨਹੀਂ ਇੰਪੈਕਟ ਹੋਏਗਾ ਕਿਤੇ?
ਨਹੀਂ, ਮੇਨ ਗੱਲ ਇਹ ਨਹੀਂ ਹੈ ਕਿ ਬਿਜ਼ਨਸ ਨੂੰ ਇੰਪੈਕਟ ਹੋਏਗਾ। ਮੇਨ ਗੱਲ ਇਹ ਹੈ ਕਿ ਸਾਡਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਸਮੂਥ ਹੋਣਾ ਚਾਹੀਦਾ।
ਬਿਜ਼ਨਸ ਔਰ ਮਤਲਬ ਫਿਰ ਬਿਜ਼- ਜੇ ਮਤਲਬ ਇਸ ਤਰ੍ਹਾਂ ਦੀ ਗੱਲ ਮਤਲਬ ਸਾਹਮਣੇ ਆਉਂਦੀ ਹੈ ਕਿ ਕੋਈ ਐਨਕਰੋਚਮੈਂਟ ਮਤਲਬ ਸੜਕਾਂ ਦੇ ਵਿੱਚ ਲਾ ਕੇ ਔਰ ਪਬਲਿਕ ਨੂੰ ਜਿਹੜਾ ਹੈਗਾ, ਜੋ ਸ਼ਰਧਾਲੂ ਆ ਰਹੇ ਹੈ, ਜੋ ਮੇਨ ਮਕਸਦ ਆਪਣਾ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆ ਰਹੇ ਹੈ, ਜੇ ਉਹਨਾਂ ਨੂੰ ਤਕਲੀਫ ਹੁੰਦੀ ਹੈ, ਇਨਕਨਵੀਨੀਅੰਸ ਹੁੰਦੀ ਹੈ, ਉਹਨੂੰ ਫਿਰ ਅਸੀਂ ਟੋਲਰੇਟ ਨਹੀਂ ਕਰ ਸਕਦੇ।
ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ। ਲਾਅ ਐਂਡ ਆਰਡਰ ਜੇ ਗੱਲ ਕੀਤੀ ਜਾਵੇ ਤਾਂ ਹੁੱਲੜਬਾਜ਼ੀ ਬਹੁਤ ਹੁੰਦੀ ਹੈ, ਕਿਉਂਕਿ ਹਰ ਵਾਰੀ ਕਿਹਾ ਜਾਂਦਾ ਵੀ ਸਖਤੀ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਸਤਰਕ ਰਹਿੰਦਾ ਹੈ। ਇਸ ਵਾਰੀ ਮੀਟਿੰਗਾਂ ਹੋਈਆਂ ਵੀ ਕੀਤਾ, ਲੇਕਿਨ ਉਹ ਕੰਟਰੋਲ ਨਹੀਂ ਹੋ ਪਾਉਂਦੇ। ਕਿਤੇ ਧਾਰਮਿਕ ਦਿਨ ਅਸੀਂ ਉੱਥੇ ਜਾਣਾ, ਗੁਰਦੁਆਰੇ ਜਾਣਾ ਜੀ, ਇੱਥੇ ਡੇਰੇ ਤੇ ਜਾਣਾ। ਹੁੱਲੜਬਾਜ਼ੀ ਦੇ ਕੰਟਰੋਲ ਹੋਵੇਗਾ ਤਾਂ ਹੀ ਲਾਅ ਆਰਡਰ ਮੇਨਟੇਨ ਹੋਵੇਗਾ ਸਰ ਪੂਰਾ ਤਰੀਕੇ ਦੇ ਨਾਲ। ਉਹ ਕਿੱਦਾਂ ਕੰਟਰੋਲ ਕੀਤਾ ਜਾਵੇ? ਖੁੱਲ੍ਹੇ ਸਲੈਂਸਰ, ਟਰੈਕਟਰ ਖੁੱਲ੍ਹੇ, ਉੱਚੇ ਡੀ, ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਏਗਾ?
ਨਹੀਂ, ਬਿਲਕੁਲ, ਅਸੀਂ ਬਹੁਤ ਸਾਰੀ ਅਸੀਂ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੀਆਂ। ਗੁਲਾਲ, ਡਰੱਗਸ ਔਰ ਜਿਹੜੇ ਡੀਜੇ ਹੈ, ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਉਣਾ, ਉਹ ਬੈਨ ਕਰ ਦਿੱਤੇ ਗਏ ਹੈ। ਉਹਨਾਂ ਟਰਾਲੀਆਂ ਨੂੰ ਬੈਰੀਕੇਡਿੰਗ ਤੇ ਹੀ ਰੋਕ ਦਿੱਤਾ ਜਾਊਗਾ, ਡੀਜੇ ਬੰਦ ਕਰਾ ਦਿੱਤੇ ਜਾਣਗੇ। ਜਿਹੜੇ ਹੁੱਲੜਬਾਜ਼ੀ ਕ੍ਰੀਏਟ ਕਰਨਗੇ, ਉਹਨਾਂ ਦੇ ਨਾਲ ਨਾਲ ਦੀ ਨਾਲ ਪਰਚਾ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ। ਤੇ ਇਸ ਕਰ ਪੱਖੋਂ ਅਸੀਂ ਬਿਲਕੁਲ ਸਖਤ ਹੈ ਕਿ ਇੱਕ ਇੱਕ ਧਾਰਮਿਕ ਫੈਸਟੀਵਲ ਹੈ, ਇੱਕ ਧਾਰਮਿਕ ਤਿਉਹਾਰ ਹੈ, ਇਹਨੂੰ ਉਸੇ ਤਰੀਕੇ ਨਾਲ ਹੀ ਡੀਲ ਕੀਤਾ ਜਾਵੇ।
ਨਿਹੰਗ ਮੁਖੀ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ, ਜਿਹੜੇ ਬੁੱਢਾ ਦਲ ਦੇ ਮੁਖੀ ਨੇ, ਉਹ ਪਿਛਲੇ ਹਫਤੇ ਜਿਹੜਾ ਵਿਜ਼ਿਟ ਕਰਕੇ ਗਏ ਚਰਨ ਗੰਗਾ ਸਟੇਡੀਅਮ। ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਿਹੜਾ ਇੱਧਰ ਧਿਆਨ ਨਹੀਂ ਦੇ ਰਿਹਾ, ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ, ਚਾਹੇ ਰੰਗ ਰੋਗਨ ਦੀ ਗੱਲ ਕੀਤੀ ਜਾਵੇ ਜਾਂ ਬੈਰੀਕੇਡਿੰਗ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਵੀ ਕਹਿੰਦੇ ਪ੍ਰੋਪਰ ਨਹੀਂ ਹੁੰਦੀ, ਜਿਸ ਕਰਕੇ ਅ, ਅ, ਅਖੀਰਲਾ ਜਿਹੜਾ ਦਿਨ ਹੁੰਦਾ ਹੋਲੇ ਮਹੱਲੇ ਦਾ, ਉਦੋਂ ਸੱਟਾਂ ਚੋਟਾਂ ਜਿਹੜੀਆਂ ਲੱਗਦੀਆਂ ਨੇ, ਉਹਦੇ ਬਾਰੇ ਕੁਝ?
ਨਹੀਂ, ਬਿਲਕੁਲ, ਅਸੀਂ ਅ, ਉਹਨਾਂ ਦੇ ਜਿਹੜੇ ਵਿਚਾਰ ਹੈ ਔਰ ਉਹਨਾਂ ਦਾ ਬਿਲਕੁਲ ਸਨਮਾਨ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪੋਜ਼ਿਟਿਵਲੀ ਤਰੀਕੇ ਨਾਲ ਲੈ ਕੇ ਅਸੀਂ ਸਾਰਾ ਡੀਲ ਕਰਕੇ, ਮੇਰੀ ਅੱਜ ਪੀ ਡਬਲਿਊ ਡੀ ਮਹਿਕਮੇ ਨਾਲ ਮੀਟਿੰਗ ਹੋਊਗੀ, ਈਓ ਸਾਹਿਬਾਨ ਇੱਥੇ ਮੌਜੂਦ ਸੀ ਔਰ ਬਾਕੀ ਅੱਡ ਅੱਡ ਮਹਿਕਮੇ, ਟੂਰਿਜ਼ਮ ਮਹਿਕਮੇ ਇੱਥੇ ਮੌਜੂਦ ਸੀ। ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ। ਵਿਦਇਨ ਅਸੀਂ ਜਿਹੜੀ ਹੁਣ ਫਾਈਨਲ ਮੀਟਿੰਗ ਕਰਨੀ ਹੈ, ਸਿਕਸਥ ਮਾਰਚ ਨੂੰ ਕਰਨੀ ਹੈ ਔਰ ਸਿਕਸਥ ਮਾਰਚ ਤੋਂ ਪਹਿਲਾਂ ਉਹਨਾਂ ਨੂੰ ਪੰਜ ਦਿਨ ਦੇ ਦਿੱਤੇ ਗਏ ਆ ਵੀ ਜਿਹੜੇ ਜਿਹੜੇ ਬਾਬਾ ਜੀ ਵੱਲੋਂ ਸੁਧਾਰ ਜਿਹੜੇ ਸੁਝਾਅ ਦਿੱਤੇ ਗਏ ਆ, ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ।
ਇਹ ਸਭ ਹੋਰ ਕੁਝ ਖਾਸ ਮੇਲੇ ਨੂੰ ਜਿਹੜਾ ਆਕਰਸ਼ਿਤ ਬਣਾਉਣ ਦੇ ਲਈ ਜਿਹੜਾ ਹੈ ਕੁਝ ਕੀਤਾ ਜਾ ਰਿਹਾ ਇਸ ਵਾਰ? ਜਿਵੇਂ ਪਿਛਲੀ ਵਾਰ ਇੱਕ ਵਿਰਾਸਤੀ ਖੇਡਾਂ ਜਿਹੜੀਆਂ ਉਹ ਕਰਵਾਈਆਂ ਗਈਆਂ ਸੀਗੀਆਂ, ਉਹ ਕਰਵਾ ਰਹੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਚੀਜ਼ ਮੇਲੇ ਦੇ ਵਿੱਚ ਖਾਸ ਤੌਰ ਤੇ ਕਰਵਾਈ ਜਾ ਰਹੀ ਹੈ?
ਨਹੀਂ, ਬਿਲਕੁਲ, ਅਸੀਂ ਵਿਰਾਸਤੀ ਖੇਡਾਂ ਇਸ ਵਾਰ ਵੀ ਕਰਾ ਰਹੇ ਹਾਂ ਔਰ ਇਸ ਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਤੋਂ ਸੈਲਫ ਹੈਲਪ ਗਰੁੱਪ ਬੁਲਾਏ ਨੇ, ਉਹਨਾਂ ਦਾ ਇੱਕ ਅਸੀਂ ਅ, ਪ੍ਰਦਰਸ਼ਨੀ ਇੱਥੇ ਲਗਵਾ ਰਹੇ ਹਾਂ ਔਰ ਇਸ ਦੇ ਨਾਲ ਨਾਲ ਅਸੀਂ ਇੱਕ ਹੈਰੀਟੇਜ ਵਾਕ, ਜਿਹੜਾ ਕਿ ਇੱਥੇ ਸ਼ਰਧਾਲੂਆਂ ਨੂੰ ਇੱਕ ਸਾਢੇ ਤਿੰਨ ਕਿਲੋਮੀਟਰ ਦੀ ਸ਼ੁਰੂ ਕਰਕੇ ਅ, ਔਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਰਿਲੀਜੀਅਸ ਮੇਨ ਪੁਆਇੰਟਸ ਨੇ, ਉਹਨਾਂ ਦੇ ਦਰਸ਼ਨ ਕਰਾਏਗੀ ਜਾ ਕੇ ਔਰ ਇਸ ਦੇ ਨਾਲ ਨਾਲ ਬਿਲਕੁਲ ਕਲੀਨ ਐਂਡ ਗਰੀਨ ਇਸ ਨੂੰ ਬਣਾਵਾਂਗੇ। ਇੱਕ ਸ਼ਹਿਰ ਨੂੰ ਅਸੀਂ ਜ਼ੀਰੋ ਡਾਰਕ ਕੋਰਨਰ ਡਿਕਲੇਅਰ ਕਰ ਰਹੇ ਹਾਂ, ਜਿੱਥੇ ਹਰ ਇੱਕ ਪੁਆਇੰਟ ਦੇ ਵਿੱਚ ਰੋਸ਼ਨੀ ਤੁਹਾਨੂੰ ਲੱਗੇਗੀ ਚੌਵੀ ਘੰਟੇ ਔਰ ਅਸੀਂ ਘੱਟੋ ਘੱਟ ਇੱਥੇ ਤਿੰਨ ਚਾਰ ਹਜ਼ਾਰ ਲਾਈਟਾਂ ਲਾ ਰਹੇ ਹਾਂ ਤਾਂ ਕਿ ਇੱਕ ਸ਼ਹਿਰ ਜਗਮਗ ਜ਼ਰੂਰ ਕਰੇ। ਤੁਸੀਂ ਦੇਖ ਵੀ ਲਿਆ ਹੋਣਾ, ਹੁਣ ਨੈਸ਼ਨਲ ਹਾਈਵੇ ਦੇ ਵਿੱਚ ਪੋਲਸ ਵੀ ਅਸੀਂ ਐਜ਼ ਅ ਪਾਇਲਟ ਅਸੀਂ ਕੀਤੇ ਹੈ ਔਰ ਬਾਕੀ ਲਾਅ ਐਂਡ ਆਰਡਰ ਪੱਖੋਂ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ 'ਚ ਦੱਸ ਦੇਣਗੇ। ਵਿਰਾਸਤੀ ਖੇਡਾਂ ਵੀ ਹੋ ਰਹੀਆਂ, ਉਹਦੇ ਬਾਰੇ ਏਡੀਸੀ ਮੈਡਮ ਤੁਹਾਨੂੰ ਡਿਟੇਲ 'ਚ ਦੱਸ ਦੇਣਗੇ।
ਐਸਐਸਪੀ ਸਾਹਿਬ।